ਪਿਆਰੇ ਬੱਚਿਓ, ਦਸਵੀਂ ਜਮਾਤ ਦੇ ਲਈ ਨਵੀਂ ਭੂਗੋਲ ਦੇ ਵਿੱਚੋਂ ਪਾਠ ਨੰਬਰ ਦੋ ਦਾ ਜੈਵਿਕ ਭੂਗੋਲ ਨਾਂ ਦਾ ਚੈਪਟਰ, ਉਹਦੇ ਤੁਹਾਡੇ ਲਈ ਆਸਾਨ ਰਿਵੀਜ਼ਨ ਨੋਟਸ ਲੈ ਕੇ ਮੈਂ ਹਾਜ਼ਰ ਹੋਇਆ। ਇਹਨਾਂ ਰਿਵੀਜ਼ਨ ਨੋਟਸ ਨੂੰ ਤੁਸੀਂ ਧਿਆਨ ਨਾਲ ਸੁਣਨਾ, ਸਮਝਣਾ ਅਤੇ ਬਾਅਦ ਦੇ ਵਿੱਚ ਯਾਦ ਕਰ ਲੈਣਾ, ਅਤੇ ਇਹਦੇ ਨਾਲ ਤੁਹਾਡੀ ਰਿਵੀਜ਼ਨ ਦਾ ਕੰਮ ਬੜਾ ਸੌਖਾ ਹੋ ਜਾਊਗਾ। ਸੋ ਜਿਹੜਾ ਜੈਵਿਕ ਭੂਗੋਲ ਹੈ, ਇਹ ਇੱਕ ਨਵਾਂ ਚੈਪਟਰ ਹੈ ਜੋ ਸਾਡੀ ਭੂਗੋਲ ਦੇ ਵਿੱਚ ਸ਼ਾਮਲ ਹੋਇਆ। ਸਭ ਤੋਂ ਪਹਿਲਾਂ ਅਸੀਂ ਜੈਵਿਕ ਭੂਗੋਲ ਦੀ ਪਰਿਭਾਸ਼ਾ ਯਾਦ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੈਵਿਕ ਭੂਗੋਲ ਕਿਸੇ ਖੇਤਰ ਵਿੱਚ ਪੌਦਿਆਂ ਅਤੇ ਜਾਨਵਰਾਂ ਦੀ ਵੰਡ ਦਾ ਅਧਿਐਨ ਹੁੰਦਾ ਹੈ ਅਤੇ ਉਹਨਾਂ ਜਾਨਵਰਾਂ ਅਤੇ ਪੌਦਿਆਂ ਦਾ ਉਸ ਖੇਤਰ ਦੀ ਭੂਗੋਲ ਅਤੇ ਉਸਦੇ ਵਾਤਾਵਰਨ ਨਾਲ ਜੋ ਸੰਬੰਧ ਹੈ, ਉਸ ਦਾ ਵੀ ਅਧਿਐਨ ਕੀਤਾ ਜਾਂਦਾ ਹੈ। ਸੋ ਦੋ ਗੱਲਾਂ ਇਹਦੇ ਵਿੱਚ ਇੰਪੋਰਟੈਂਟ ਹੈ ਕਿ ਕਿਸੇ ਖੇਤਰ ਦੇ ਵਿੱਚ ਕਿਹੜੇ-ਕਿਹੜੇ ਜਾਨਵਰ ਜਾਂ ਕਿਹੜੇ-ਕਿਹੜੇ ਜੀਵ ਜੰਤੂ ਅਤੇ ਪੌਦੇ ਪਾਏ ਜਾਂਦੇ ਹੈ ਅਤੇ ਉਸ ਖੇਤਰ ਦੀ ਜਲਵਾਯੂ, ਉਸ ਖੇਤਰ ਦੀ ਮਿੱਟੀ, ਉਸ ਖੇਤਰ ਦਾ ਜੋ ਹੈਗਾ ਦੀ ਟੋਪੋਗ੍ਰਾਫੀ ਯਾਨੀ ਧਰਾਤਲ, ਇਹ ਸਭ ਕਾਸੇ ਨਾਲ ਉਹਦਾ ਜੋ ਸੰਬੰਧ ਹੈ, ਅਸੀਂ ਉਸ ਨੂੰ ਜੈਵਿਕ ਭੂਗੋਲ ਨਾਂ ਦੇ ਵਿਸ਼ੇ ਅਧੀਨ ਪੜ੍ਹਦੇ ਹਾਂ। ਔਰ ਇਸ ਸੰਬੰਧੀ ਇੱਕ ਬਹੁਤ ਵਧੀਆ ਡਾਟਾ ਤੁਹਾਡੀ ਕਿਤਾਬ ਦੇ ਵਿੱਚ ਦਿੱਤਾ ਹੋਇਆ ਹੈ ਕਿ ਭਾਰਤ ਦਾ ਖੇਤਰਫਲ ਦੁਨੀਆ ਦੇ ਖੇਤਰਫਲ ਦਾ ਸਿਰਫ ਦੋ ਦਸ਼ਮਲਵ ਚਾਰ ਪ੍ਰਤੀਸ਼ਤ ਹੈ, ਜਦਕਿ ਭਾਰਤ ਵਿੱਚ ਦੁਨੀਆ ਦੀਆਂ ਸੱਤ ਤੋਂ ਅੱਠ ਪ੍ਰਤੀਸ਼ਤ ਪ੍ਰਜਾਤੀਆਂ ਪਾਈਆਂ ਜਾਂਦੀਆਂ। ਸੋ ਭਾਰਤ ਦਾ ਖੇਤਰਫਲ ਦੁਨੀਆ ਦੇ ਮੁਕਾਬਲੇ ਬਹੁਤ ਛੋਟਾ ਹੈ, ਪਰ ਜਿਹੜਾ ਜੀਵ ਜੰਤੂ ਅਤੇ ਬਾਇਓਡਾਇਵਰਸਿਟੀ ਦਾ ਜਿਹੜਾ ਸੰਘਣਪਣ ਹੈ, ਸੰਘਣਾਪਣ ਹੈ, ਉਹ ਭਾਰਤ ਵਿੱਚ ਬਹੁਤ ਜ਼ਿਆਦਾ ਹੈ। ਸਾਡਾ ਅਗਲਾ ਕਨਸੈਪਟ ਹੈ ਜੈਵਿਕ ਭੂਗੋਲ ਦੀ ਤਿੰਨ ਪੱਧਰਾਂ 'ਤੇ ਵੰਡ, ਜੋ ਸੌਰੀ ਜੈਵਿਕ ਵਿਭਿੰਨਤਾ ਦੀ ਜੋ ਬਾਇਓਡਾਇਵਰਸਿਟੀ ਹੈ, ਉਸ ਦੀ ਤਿੰਨ ਪੱਧਰਾਂ 'ਤੇ ਵੰਡ ਕੀਤੀ ਜਾ ਸਕਦੀ ਹੈ। ਉਸ ਨੂੰ ਅਸੀਂ ਕਹਿੰਦੇ ਹੈਗੇ ਹਾਂ ਜਮਾਂਦਰੂ ਵਿਭਿੰਨਤਾ, ਪ੍ਰਜਾਤੀ ਵਿਭਿੰਨਤਾ ਅਤੇ ਪਰਿਸਥਿਤਿਕ ਤੰਤਰ ਦੀ ਵਿਭਿੰਨਤਾ। ਜੋ ਜਮਾਂਦਰੂ ਵਿਭਿੰਨਤਾ ਹੈ, ਉਹਦਾ ਅਰਥ ਸਮਝ ਲਓ ਕਿ ਪ੍ਰਜਾਤੀਆਂ ਵਿਚਲਾ ਜੀਨ ਦੀ ਜੋ ਭਿੰਨਤਾ, ਜੋ ਉਹਨਾਂ ਦੇ ਜੀਨ ਦਾ ਵਖਰੇਵਾਂ ਪਾਇਆ ਜਾਂਦਾ ਹੈ, ਕਿਉਂਕਿ ਹਰੇਕ ਪ੍ਰਜਾਤੀ ਵਿੱਚ ਵੱਖਰੇ ਕਿਸਮ ਦੇ ਜੀਨ ਹੁੰਦੇ ਹੈ। ਉਹ ਮਤਲਬ ਇਹਦੇ ਵਿੱਚ ਅਸੀਂ ਜੀਨਸ ਦੇ ਵਖਰੇਵਿਆਂ ਦਾ ਅਧਿਐਨ ਕਰਦੇ ਹਾਂ ਜਮਾਂਦਰੂ ਵਿਭਿੰਨਤਾ ਦੇ ਵਿੱਚ, ਠੀਕ ਹੈ। ਔਰ ਜਿਹੜਾ ਨੰਬਰ ਦੋ ਆ ਗਿਆ ਪ੍ਰਜਾਤੀ ਵਿਭਿੰਨਤਾ। ਪ੍ਰਜਾਤੀ ਵਿਭਿੰਨਤਾ ਦੇ ਵਿੱਚ ਅਸੀਂ ਕਿਸੇ ਖੇਤਰ ਦੇ ਪ੍ਰਜਾਤੀਆਂ ਦੇ ਵਖਰੇਵੇਂ ਨੂੰ ਸਟੱਡੀ ਕਰਦੇ ਹਾਂ ਕਿ ਕਿਹੜੀਆਂ-ਕਿਹੜੀਆਂ ਪ੍ਰਜਾਤੀਆਂ ਦੇ, ਕਿਹੜੀਆਂ-ਕਿਹੜੀਆਂ ਸਪੀਸੀਜ਼ ਦੇ ਜੀਵ ਜੰਤੂ ਪੌਦੇ ਉੱਥੇ ਪਾਏ ਜਾਂਦੇ ਆ। ਸੋ ਪ੍ਰਜਾਤੀ ਵਿਭਿੰਨਤਾ 'ਚ ਅਸੀਂ ਪ੍ਰਜਾਤੀਆਂ ਪੜ੍ਹਦੇ ਹਾਂ, ਜਮਾਂਦਰੂ ਵਿਭਿੰਨਤਾ ਦੇ ਵਿੱਚ ਅਸੀਂ ਜੀਨਸ ਦੀ ਸਟੱਡੀ ਕਰਦੇ ਹਾਂ, ਔਰ ਪਰਿਸਥਿਤਿਕ ਤੰਤਰ ਵਿਭਿੰਨਤਾ ਦੇ ਵਿੱਚ ਅਸੀਂ ਵੱਖ-ਵੱਖ ਈਕੋਸਿਸਟਮ, ਇਕੋਲੋਜੀ, ਯਾਨੀ ਕਿ ਉਸ ਖੇਤਰ ਦੇ ਵਿੱਚ ਜੋ ਭੂਗੋਲਿਕ ਅਤੇ ਹੋਰ ਤੱਤ ਹੈ, ਉਹਨਾਂ ਦੇ ਨਾਲ ਕਿਸੇ ਜੀਵ ਜੰਤੂ ਅਤੇ ਪੌਦੇ ਦਾ ਕੀ ਰਿਸ਼ਤਾ ਹੈ, ਅਸੀਂ ਇਹਦੇ ਵਿੱਚ ਉਹ ਸਟੱਡੀ ਕਰਦੇ ਹਾਂ। ਸੋ ਇਹ ਤੁਹਾਡਾ ਇੰਪੋਰਟੈਂਟ ਸਵਾਲ ਹੈ ਕਿ ਜੈਵਿਕ ਵਿਭਿੰਨਤਾ ਦੀ ਤਿੰਨ ਪੱਧਰਾਂ 'ਤੇ ਵੰਡ ਕੀਤੀ ਜਾ ਸਕਦੀ ਹੈ: ਜਮਾਂਦਰੂ, ਜਿਹਨੂੰ English 'ਚ ਕਹਿੰਦੇ ਆ ਜੈਨੇਟਿਕ, ਪ੍ਰਜਾਤੀ ਜਿਹਨੂੰ ਸਪੀਸੀਜ਼, ਅਤੇ ਤੀਜਾ ਹੈ ਈਕੋਸਿਸਟਮ।
ਇਸ ਤੋਂ ਬਾਅਦ ਜੋ ਕਨਸੈਪਟ ਹੈ ਜੈਵਿਕ ਹੱਕ। ਜੈਵਿਕ ਹੱਕ ਦਾ ਮਤਲਬ ਹੈ ਬਾਇਓ ਰਾਈਟ। ਬਾਇਓ ਰਾਈਟ ਦਾ ਮਤਲਬ ਹੈ ਕਿ ਹਰੇਕ ਜੀਵ ਜੰਤੂ ਅਤੇ ਪੌਦੇ ਨੂੰ ਇਸ ਧਰਤੀ ਤੇ, ਇਸ ਗ੍ਰਹਿ ਤੇ ਰਹਿਣ ਦਾ ਹੱਕ ਹੈ ਅਤੇ ਸਾਡੀਆਂ ਗਲਤੀਆਂ ਅਤੇ ਵਾਤਾਵਰਨ ਨੂੰ ਪੈਦਾ ਕੀਤੇ ਖਤਰਿਆਂ ਕਾਰਨ ਬਹੁਤ ਸਾਰੇ ਜੀਵ ਜੰਤੂਆਂ ਦਾ ਇਸ ਧਰਤੀ ਤੇ ਜਿਉਣ ਦਾ ਹੱਕ ਜਾਂ ਉਹਨਾਂ ਦੀ ਜਿਹੜੀ ਪ੍ਰਜਾਤੀ ਹੈ ਉਹ ਖਤਮ ਹੋਣ ਦੇ ਕਿਨਾਰੇ ਪਹੁੰਚ ਚੁੱਕੀ ਹੈ, ਉਹਨਾਂ ਨੂੰ ਵੀ ਇਸ ਧਰਤੀ ਤੇ ਜਿਉਣ ਦਾ ਹੱਕ ਹੈ। ਅਸੀਂ ਜੈਵਿਕ ਹੱਕ ਕਹਿੰਦੇ ਹਾਂ ਕਿ ਖਤਰੇ ਦੇ ਨਿਸ਼ਾਨ ਤੇ ਪਹੁੰਚ ਚੁੱਕੇ ਹਰੇਕ ਪ੍ਰਜਾਤੀ ਨੂੰ ਜੀਵਨ ਜਿਉਣ ਦਾ ਹੱਕ ਹੈ। ਇਹਦੀ ਜਿਹੜੀ ਉਦਾਹਰਨ ਤੁਹਾਡੀ ਕਿਤਾਬ 'ਚ ਲਿਖੀ ਹੋਈ ਹੈ ਕਿ ਪੰਜਾਬ ਵਿੱਚ ਬਹੁਤ ਸਾਰੇ ਪਿਛਲੇ ਸਾਲਾਂ ਤੋਂ ਕੀੜੇਮਾਰ ਦਵਾਈਆਂ ਵਰਤੀਆਂ ਜਾ ਰਹੀਆਂ, ਜਿਹਦੇ ਕਾਰਨ ਬਿੱਲੀਆਂ ਦੀ ਸੰਖਿਆ ਬਹੁਤ ਘੱਟ ਗਈ ਹੈ ਅਤੇ ਚਿੜੀਆਂ ਅਲੋਪ ਹੋ ਗਈਆਂ। ਸੋ ਇਹ ਜੈਵਿਕ ਹੱਕ ਦਾ ਸਵਾਲ ਹੈ ਤੁਹਾਡਾ। ਅਗਲਾ ਜਿਹੜਾ ਤੁਹਾਡਾ ਕੁਐਸਚਨ ਹੈ ਉਹ ਹੈ ਭਾਰਤ ਵਿੱਚ ਜੈਵ ਵਿਭਿੰਨਤਾ ਬਾਰੇ ਕੁਝ ਜ਼ਰੂਰੀ ਤੱਤ ਜਾਂ ਤੱਥ। ਠੀਕ ਹੈ, ਇਹਦੇ ਵਿੱਚ ਕੀ ਹੈ ਕਿ ਭਾਰਤ ਵਿੱਚ ਦੁਨੀਆ ਦੇ ਤੇਤੀ ਪ੍ਰਤੀਸ਼ਤ ਜੀਵ ਨਿਵਾਸ ਕਰਦੇ ਹੈ। ਭਾਰਤ ਵਿੱਚ ਸੰਸਾਰ ਦੀਆਂ ਅੱਠ ਪ੍ਰਤੀਸ਼ਤ ਪ੍ਰਜਾਤੀਆਂ ਪਾਈਆਂ ਜਾਂਦੀਆਂ। ਭਾਰਤ ਵਿੱਚ ਪੰਜਾਹ ਹਜ਼ਾਰ ਕਿਸਮ ਦੇ ਪੌਦੇ ਤੇ ਇਕੱਤੀ ਹਜ਼ਾਰ ਕਿਸਮ ਦੇ ਜੀਵ ਜੰਤੂ ਪਾਏ ਜਾਂਦੇ ਆ। ਭਾਰਤ ਦੇ ਇਕੱਲੇ ਪੱਛਮੀ ਘਾਟ ਵਾਲੇ ਪਾਸੇ, ਆਹ ਤੁਹਾਡਾ ਪੱਛਮੀ ਘਾਟ ਹੈ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਆਹ ਪੱਛਮੀ ਘਾਟ ਹੈ। ਪੱਛਮੀ ਘਾਟ ਵਾਲੇ ਪਾਸੇ ਜਿਹੜੇ ਹੈਗੇ ਆ ਇਕਿਆਸੀ ਸੌਰੀ ਸੱਠ ਪ੍ਰਤੀਸ਼ਤ ਜੈਵ ਵਿਭਿੰਨਤਾ ਪਾਈ ਜਾਂਦੀ ਹੈ ਇਕੱਲੇ ਪੱਛਮੀ ਘਾਟ ਵਾਲੀ ਜਿਹੜੀ ਹੈ ਬਾਇਓਡਾਇਵਰਸਿਟੀਕਲ ਜ਼ੋਨ ਦੇ ਵਿੱਚ। ਕੁਝ ਛੋਟੇ ਕੁਐਸਚਨ ਪੇਪਰ 'ਚ ਆ ਸਕਦੇ ਆ। ਭਾਰਤ ਵਿੱਚ ਬੋਟਨੀਕਲ ਗਾਰਡਨ ਕਿੰਨੇ ਆ? ਇਕਤਾਲੀ। ਚਿੜੀਆ ਘਰ ਕਿੰਨੇ ਆ? ਦੋ ਸੌ ਪਝੱਤਰ। ਰਾਸ਼ਟਰੀ ਪਾਰਕ ਕਿੰਨੇ ਆ? ਇੱਕ ਸੌ ਵੀਹ। ਜੰਗਲੀ ਜੀਵ ਰੱਖਾਂ ਕਿੰਨੀਆਂ? ਪੰਜ ਸੌ ਚਾਰ। ਤੇ ਬਾਇਓਡਾਇਵਰਸਿਟੀ ਰਿਜ਼ਰਵ ਕਿੰਨੇ ਆ, ਰਿਜ਼ਰਵ ਖੇਤਰ ਕਿੰਨੇ ਆ ਜੈਵ? ਉਹ ਹੈਗੇ ਅਠਾਰਾਂ। ਸੋ ਇਹ ਯਾਦ ਕਰ ਲਿਓ, ਇਹ ਤੁਹਾਡੇ ਪੇਪਰ ਵਿੱਚ ਬਹੁਤ ਹੈਲਪਫੁਲ ਹੋ ਸਕਦੇ ਆ। ਉਸ ਤੋਂ ਬਾਅਦ ਦਾ ਕਨਸੈਪਟ ਹੈ ਭਾਰਤ ਵਿੱਚ ਜੈਵ ਵਿਭਿੰਨਤਾ ਦੇ ਹੌਟ ਸਪੌਟ, ਜਿਹਨੂੰ ਪੰਜਾਬੀ ਵਿੱਚ ਅਸੀਂ ਕਹਿੰਦੇ ਆ ਤੀਖਣ ਬਿੰਦੂ। ਇਹ ਜਿਹੜੇ ਹੈਗੇ ਆ, ਇੱਕ ਤਾਂ ਆਪਾਂ ਕਰ ਹੀ ਲਿਆ, ਆਹ ਆ ਗਿਆ ਤੁਹਾਡਾ ਪੱਛਮੀ ਘਾਟ ਜਿਹੜਾ ਆਹ ਬਰਾਊਨ ਕਲਰ ਦੇ ਵਿੱਚ ਕੀਤਾ ਹੋਇਆ, ਤੇ ਪੱਛਮੀ ਘਾਟ ਹੈ, ਇਹ ਭਾਰਤ ਦਾ ਇੱਕ ਬਾਇਓਡਾਇਵਰਸਿਟੀ ਹੌਟ ਸਪੌਟ ਹੈ। ਔਰ ਇੱਕ ਹੈ ਇੱਧਰਲੇ ਪਾਸੇ ਹਿਮਾਲਿਆ ਦਾ ਪੱਛਮੀ ਕਿਨਾਰਾ। ਹਿਮਾਲਿਆ ਦਾ ਪੱਛਮੀ ਕਿਨਾਰਾ ਵੀ ਭਾਰਤ ਦਾ ਬਾਇਓਡਾਇਵਰਸਿਟੀ ਹੌਟ ਸਪੌਟ ਹੈ, ਇਹਦੇ ਵਿੱਚ ਵੀ ਬਹੁਤ ਕਿਸਮ ਦੇ ਜੀਵ ਜੰਤੂ ਰਹਿੰਦੇ ਹਨ। ਔਰ ਤੀਜਾ ਆ ਗਿਆ ਤੁਹਾਡਾ ਆਹ ਨੀਲੇ ਰੰਗ ਵਾਲਾ ਉੱਤਰ ਪੂਰਬੀ ਭਾਰਤੀ ਹਿੱਸਾ, ਤੇ ਆਹ ਵੀ ਤੁਹਾਡਾ ਜਿਹੜਾ ਉੱਪਰਲਾ ਹਿੱਸਾ ਇਹ ਹਿਮਾਲਿਆ ਦਾ ਹੀ ਹਿੱਸਾ ਆਉਂਦਾ ਹੈ। ਸੋ ਇੱਕ ਹੋ ਗਿਆ ਹਿਮਾਲਿਆ, ਇੱਕ ਹੋ ਗਿਆ ਉੱਤਰ ਪੂਰਬੀ ਭਾਰਤੀ ਭਾਗ ਤੇ ਇੱਕ ਹੋ ਗਿਆ ਤੁਹਾਡਾ ਪੱਛਮੀ ਘਾਟ। ਇਹਨਾਂ ਇਹ ਜਿਹੜੇ ਹੈਗੇ ਆ ਭਾਰਤ ਦੇ ਬਾਇਓਡਾਇਵਰਸਿਟੀ ਜਿਹੜੇ ਹੈਗੇ ਆ ਹੌਟ ਸਪੌਟ ਆ। ਇਸ ਤੋਂ ਇਲਾਵਾ ਅੰਡੇਮਾਨ ਨਿਕੋਬਾਰ, ਇਹ ਵੀ ਭਾਰਤ ਦਾ ਬਾਇਓਡਾਇਵਰਸਿਟੀ ਹੌਟ ਸਪੌਟ ਹੈ। ਇਸ ਤੋਂ ਇਲਾਵਾ ਤਰਾਈ ਦੁਆਰ ਸਵਾਨਾ ਤੇ ਸੁੰਡਾਲੈਂਡ, ਇਹ ਵੀ ਭਾਰਤ ਦੇ ਜਿਹੜੇ ਹੈਗੇ ਆ ਉਹ ਬਾਇਓਡਾਇਵਰਸਿਟੀ ਹੌਟ ਸਪੌਟ ਹੈ।
ਸੋ ਇਹਨਾਂ ਨੂੰ ਧਿਆਨ ਨਾਲ ਯਾਦ ਕਰ ਲਿਓ। ਆਹ ਲਿਸਟ ਵੀ ਦਿੱਤੀ ਹੋਈ ਆ ਮੇਰੀ ਨੀਚੇ ਬਣੀ ਹੋਈ। ਕੇਂਦਰੀ ਹਿਮਾਲਿਆ ਪੱਟੀ ਆਹ ਪਈ ਹੈ। ਇਸ ਤੋਂ ਬਾਅਦ ਉੱਤਰੀ ਪੂਰਬੀ ਖਿੱਤਾ, ਆਹ ਹੋ ਗਿਆ ਤੁਹਾਡਾ ਉੱਤਰ ਪੂਰਬੀ ਖਿੱਤਾ। ਫਿਰ ਅੰਡੇਮਾਨ ਤੇ ਨਿਕੋਬਾਰ ਦੀਪ ਸਮੂਹ, ਅੰਡੇ ਨਿੱਕਾ ਲਕਸ਼ਦੀਪ ਹੋ ਗਿਆ, ਅੰਡੇਮਾਨ ਨਿਕੋਬਾਰ ਹੋ ਗਿਆ। ਫਿਰ ਪੱਛਮੀ ਘਾਟ ਤਰਾਈ ਦੁਆਰ, ਆਹ ਆ ਗਿਆ ਤੁਹਾਡਾ ਪੱਛਮੀ ਘਾਟ ਤਰਾਈ ਦੁਆਰ, ਤੇ ਆਹ ਹੋ ਗਿਆ ਤੁਹਾਡਾ ਸੁੰਡਾਲੈਂਡ। ਸੋ ਇਸ ਤਰ੍ਹਾਂ ਇਹ ਸਾਰੇ ਭਾਰਤ ਦੇ ਬਾਇਓਡਾਇਵਰਸਿਟੀ ਜੈਵਿਕ ਹੌਟਸਪੌਟ ਹੈ। ਉਸ ਤੋਂ ਬਾਅਦ ਆ ਗਿਆ ਰਾਮਸਰ ਕਨਵੈਨਸ਼ਨ। ਰਾਮਸਰ ਕਨਵੈਨਸ਼ਨ ਦੇ ਮੁਤਾਬਕ ਇਹਦੇ ਵਿੱਚ ਜਿਹੜਾ ਮੇਨ ਸਵਾਲ ਆਉਂਦਾ, ਉਹ ਪੰਜਾਬ ਦੇ ਨਕਸ਼ੇ ਤੇ ਆਉਂਦਾ ਕਿ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਰਾਮਸਰ ਕਨਵੈਨਸ਼ਨ ਸਥਾਨ ਹੈ। ਉਹਦੇ ਵਿੱਚ ਮੈਂ ਤੁਹਾਨੂੰ ਨਕਸ਼ੇ ਦਾ ਦੱਸ ਦਿੰਦਾ ਉਹਨਾਂ ਨੂੰ। ਇੱਕ ਤਾਂ ਹੈਗਾ ਜੀ ਸ਼ਿਵਾਲਿਕ ਤੋਂ ਲੈ ਕੇ, ਸ਼ਿਵਾਲਿਕ ਦੇ ਪੈਰਾਂ ਤੋਂ ਲੈ ਕੇ ਹਰੀਕੇ ਪੱਤਣ ਤੱਕ, ਇਹ ਇੱਕ ਆਹ ਜਿਹੜਾ ਹੈਗਾ, ਇਹ ਵੀ ਤੁਹਾਡਾ ਇੱਕ ਰਾਮਸਰ ਕਨਵੈਨਸ਼ਨ ਦਾ ਸਥਾਨ ਹੈ। ਇੱਕ ਸੌ ਪਚਾਸੀ ਕਿਲੋਮੀਟਰ ਲੰਬਾ ਹੈ ਪੱਟੀ ਵਾਲਾ ਇਹ ਸਥਾਨ ਹੈ ਔਰ ਇੱਥੇ ਬਿਆਸ ਨਦੀ ਸੰਭਾਲ ਖੇਤਰ ਵੀ ਹੈ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਸਤਲੁਜ ਤੇ ਬਿਆਸ ਦਰਿਆਵਾਂ ਦੇ ਸੰਗਣ ਦਾ ਸੰਗਮ ਦਾ ਸਥਾਨ ਹਰੀਕੇ ਵੈਟਲੈਂਡ, ਆ ਪਿਆ ਹਰੀਕੇ ਵੈਟਲੈਂਡ, ਠੀਕ ਹੈ। ਇਹਨੂੰ ਬਹੁਤ ਧਿਆਨ ਨਾਲ ਸੁਣ ਲਓ। ਹਰੀਕੇ ਵੈਟਲੈਂਡ ਵੀ ਜਿੱਥੇ ਸਤਲੁਜ ਤੇ ਬਿਆਸ ਦੋ ਦਰਿਆਵਾਂ ਦਾ ਮੇਲ ਹੁੰਦਾ, ਉੱਥੇ ਜਿਹੜਾ ਹੈਗਾ ਰਾਮਸਰ ਕਨਵੈਨਸ਼ਨ ਸਥਾਨ ਹੈ। ਫਿਰ ਆ ਗਿਆ ਕਾਂਜਲੀ, ਆ ਜਿਹੜਾ ਮੈਂ ਚੱਕਰ ਲਾਇਆ, ਇਹ ਕਾਂਜਲੀ ਤੇ ਕਾਲੀ ਵੇਈ ਜਲਗਾਹ ਖੇਤਰ ਹੈ, ਇਹ ਵੀ ਇੱਕ ਵੈਟਲੈਂਡ ਹੈ। ਫਿਰ ਆ ਗਿਆ ਰੋਪੜ ਦੇ ਵਿੱਚ, ਰੋਪੜ ਦੇ ਨੇੜੇ ਸਥਿਤ ਹੈ ਸਤਲੁਜ ਦਰਿਆ ਦੀ ਮਾਨਵ ਨਿਰਮਿਤ ਜਲਗਾਹ ਆਸੇ, ਇਹ ਮਨੁੱਖ ਨੇ ਬਣਾਈ ਹੈ, ਮੈਨ ਮੇਡ ਰੋਪੜ ਵੈਟਲੈਂਡ ਕਹਿੰਦੇ ਇਹਨੂੰ। ਫਿਰ ਆ ਗਿਆ ਨੰਗਲ ਵਾਈਲਡ ਲਾਈਫ ਆਸੇ, ਜਿਹੜਾ ਮੈਂ ਚੱਕਰ ਲਾਇਆ, ਨੰਗਲ ਜੰਗਲੀ ਜੀਵ ਰੱਖ ਤੇ ਸ਼ਿਵਾਲਿਕ ਦੇ ਪੈਰਾਂ ਵਿੱਚ ਸਤਲੁਜ ਦਰਿਆ ਦੀ ਪੱਟੀ। ਔਰ ਇੱਕ ਆ ਗਿਆ ਤੁਹਾਡਾ ਉੱਪਰਲਾ ਕੇਸ਼ੋ, ਇਹਨੂੰ ਕਹਿੰਦੇ ਕੇਸ਼ੋਪੁਰ ਮਿਆਣੀ ਰਾਖਵਾਂ ਖੇਤਰ, ਇਹਨੂੰ ਤੁਸੀਂ ਬਾ ਬਾਰੀ ਦੁਆਬ ਖੇਤਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇਹ ਪੈਂਦਾ ਹੈ। ਸੋ ਇਹ ਤੁਹਾਡੇ ਹੋ ਗਏ ਰਾਮਸਰ ਕਨਵੈਨਸ਼ਨ ਦੇ ਸਥਾਨ, ਇਹਨਾਂ ਨੂੰ ਯਾਦ ਕਰ ਲਿਓ। ਆ ਮੈਂ ਸਾਰੇ ਜਿਹੜੇ ਹੈਗੇ ਆ ਲਿਖੇ ਹੋਏ ਵੀ ਹੈਗੇ ਆ, ਫਿਕਰ ਨਾ ਕਰੋ, ਨੋਟਿਸ ਦਾ ਜਿਹੜਾ ਹੈਗਾ ਮੈਂ ਪੀਡੀਐਫ ਤੁਹਾਨੂੰ ਸੈਂਡ ਕਰ ਦੂੰਗਾ, ਮੈਨੂੰ ਮੈਸੇਜ ਕਰ ਦਿਓ। ਫਿਰ ਇੱਕ ਹੋਰ ਇੰਪੋਰਟੈਂਟ ਅਗਲਾ ਕਨਸੈਪਟ ਬਣਦਾ ਇਸ ਚੈਪਟਰ ਦਾ, ਸਿੰਧ ਦਰਿਆ ਦੀ ਡੋਲਫਿਨ। ਡੋਲਫਿਨ ਮੱਛੀ ਬਾਰੇ ਕਿਹਾ ਜਾਂਦਾ ਹੈ ਕਿ ਜਿੱਥੇ ਅੱਜ ਹਿਮਾਲਿਆ ਹੈ, ਉੱਥੇ ਟੈਥੀਜ਼ ਨਾਂ ਦਾ ਇੱਕ ਸਮੁੰਦਰ ਹੁੰਦਾ ਸੀ, ਉਸ ਸਮੁੰਦਰ ਦੇ ਵਿੱਚ ਡੋਲਫਿਨ ਮੱਛੀ ਪਾਈ ਜਾਂਦੀ ਸੀ। ਹੁਣ ਪੰਜ ਕਰੋੜ ਸਾਲ ਪਹਿਲਾਂ ਇਹ ਸਾਗਰ ਤਾਂ ਖਤਮ ਹੋ ਗਿਆ, ਇਹ ਸਾਗਰ ਤਾਂ ਸੁੱਕ ਗਿਆ। ਇਸ ਕਰਕੇ ਜਿਹੜੀ ਇਹ ਮੱਛੀ ਹੈ ਇਸ ਖੇਤਰ ਵਿੱਚੋਂ ਨਿਕਲਣ ਵਾਲੇ ਦਰਿਆਵਾਂ ਵਿੱਚ ਆ ਗਈ। ਅੱਜ ਇਹ ਮੱਛੀ ਸਿੰਧ ਦਰਿਆ ਸਿੰਧ ਦਰਿਆ ਦੇ ਵਿੱਚ ਅਤੇ ਉਸਦੇ ਸਹਾਇਕ ਦਰਿਆ ਬਿਆਸ ਵਿੱਚ ਮਿਲਦੀ ਹੈ। ਹਰੀਕੇ ਪੱਤਣ ਵੈਟਲੈਂਡ ਵਿੱਚ ਇਹ ਮੱਛੀ ਬਾਕਾਇਦਾ ਦੇਖੀ ਜਾ ਸਕਦੀ ਹੈ ਔਰ ਇਸ ਮੱਛੀ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਮੱਛੀ ਅੱਖਾਂ ਤੋਂ ਅੰਨ੍ਹੀ ਹੁੰਦੀ ਹੈ ਅਤੇ ਇਹ ਆਪਣੇ ਭੋਜਨ ਦੀ ਭਾਲ ਸੰਕੇਤ ਤਰੰਗਾਂ ਰਾਹੀਂ ਕਰਦੀ ਹੈ। ਸੋ ਇਹ ਵੀ ਸਾਰੀਆਂ ਗੱਲਾਂ ਤੁਸੀਂ ਯਾਦ ਕਰ ਲਿਓ। ਅਗਲਾ ਸਵਾਲ ਹੈ, ਸੰਸਾਰ ਵਿੱਚ ਅੰਤਰਰਾਸ਼ਟਰੀ ਯੂਨੈਸਕੋ ਵਿਰਾਸਤੀ ਮਹੱਤਵ ਵਾਲੇ ਸਥਾਨ।
ਸੰਸਾਰ ਦੇ ਨਾਲ ਅਸੀਂ ਭਾਰਤ ਵਿੱਚ ਦੇਖਾਂਗੇ, ਇਹ ਜਿਹੜੇ ਕੁੱਲ ਸਥਾਨ ਹੈ ਦੁਨੀਆ ਵਿੱਚ ਉਹ ਗਿਆਰਾਂ ਸੌ ਚੁਰੰਜਾ ਹੈ, ਭਾਰਤ ਵਿੱਚ ਚਾਲੀ ਹੈਗੇ ਆ ਔਰ ਭਾਰਤ ਵਿੱਚ ਜੀਵ ਖੇਤਰ ਰੱਖਾਂ ਦੀ ਗਿਣਤੀ ਅਠਾਰਾਂ ਹੈ। ਇਹਨਾਂ 'ਚ ਵੀ ਤੁਹਾਨੂੰ ਕੋਈ ਸਵਾਲ ਆ ਸਕਦਾ ਹੈ, ਠੀਕ ਹੈ। ਉਸ ਤੋਂ ਬਾਅਦ ਆ ਗਏ ਤੁਹਾਡੇ ਇਸ ਲੈਸਨ ਦੇ ਐਂਡ ਦੇ ਵਿੱਚ ਨਾ ਕੁਝ ਕੁਦਰਤੀ ਤੌਰ ਤੇ ਖੂਬਸੂਰਤ ਤੇ ਅਜੀਬ ਸਥਾਨਾਂ ਦੀਆਂ ਜਿਹੜੀ ਹੈਗੀ ਦੀ ਜਾਣਕਾਰੀ ਦਿੱਤੀ ਗਈ ਹੈ। ਇਹਨਾਂ ਬਾਰੇ ਵੀ ਤੁਹਾਨੂੰ ਕੋਈ ਸ਼ਾਰਟ ਨੋਟ ਦਾ ਸਵਾਲ ਆ ਸਕਦਾ ਹੈ। ਸਭ ਤੋਂ ਪਹਿਲਾਂ ਆ ਗਈ ਮਨਾਰ ਦੀ ਖਾੜੀ, ਜਿਹੜੀ ਮੈਂ ਫੋਟੋ ਲਾਈ ਹੈ ਇਹ ਮਨਾਰ ਦੀ ਖਾੜੀ ਹੈ। ਇਹਨੂੰ ਆਪਾਂ ਨਕਸ਼ੇ ਤੇ ਵੀ ਦੇਖਦੇ ਹਾਂ। ਆਹ ਦੇਖੋ, ਆਹ ਜੋ ਖੇਤਰ ਹੈਗਾ ਜਿਹੜਾ ਆਹ ਜੋ ਸ਼੍ਰੀਲੰਕਾ ਅਤੇ ਭਾਰਤ ਦੇ ਵਿਚਾਲੇ ਸਮੁੰਦਰ ਦੇ ਵਿੱਚ ਪੈਂਦਾ ਹੈ, ਇਹਨੂੰ ਕਹਿੰਦੇ ਆ ਮਨਾਰ ਦੀ ਖਾੜੀ। ਇਹਦੇ ਬਾਰੇ ਕੁਝ ਗੱਲਾਂ ਸੁਣੋ। ਜਿਹੜੀ ਮਨਾਰ ਦੀ ਖਾੜੀ ਹੈਗੀ ਆ, ਇਹ ਬਹੁਤ ਕੁਦਰਤ ਦਾ ਇੱਕ ਅਜੂਬਾ ਹੈਗਾ ਔਰ ਬਹੁਤ ਖੂਬਸੂਰਤ ਕੇਰਲਾ ਤਾਮਿਲਨਾਡੂ ਦੇ ਤੱਟ ਦੇ ਨਾਲੋਂ ਲੈ ਕੇ ਸ਼੍ਰੀਲੰਕਾ ਦੇ ਵਿਚਾਲੇ ਸਮੁੰਦਰ ਦੇ ਵਿੱਚ ਮਿਲਦੀ ਹੈ। ਇਹ ਇੱਕ ਟਾਪੂ ਟਾਈਪ ਜਗ੍ਹਾ ਹੈ, ਠੀਕ ਹੈ। ਇਹ ਜਿਹੜੀ ਹੈ ਭਾਰਤੀ ਜੰਗਲ ਜੰਗਲੀ ਜੀਵ ਖੇਤਰ ਰੱਖ ਹੈ ਔਰ ਇਸ ਦੀ ਸਥਾਪਨਾ ਉੱਨੀ ਸੌ ਨੜਿਨਵੇਂ, ਉੱਨੀ ਸੌ ਉਣਾਨਵੇਂ ਵਿੱਚ ਕੀਤੀ ਗਈ ਸੀ। ਇਹ ਭਾਰਤ ਦੇ ਕੰਨਿਆ ਕੁਮਾਰੀ ਵਾਲੇ ਉੱਤਰ ਵਾਲੇ ਪਾਸੇ ਰਾਮੇਸ਼ਵਰਮ ਟਾਪੂ ਤੋਂ ਲੈ ਕੇ ਤਾਮਿਲਨਾਡੂ ਤੇ ਸ਼੍ਰੀਲੰਕਾ ਦੇ ਵਿਚਕਾਰ ਸਥਿਤ ਹੈ। ਦਸ ਹਜ਼ਾਰ ਪੰਜ ਸੌ ਵਰਗ ਕਿਲੋਮੀਟਰ ਵਿੱਚ ਫੈਲੀ ਹੋਈ ਇਹ ਜਿਹੜੀ ਹੈਗੀ ਹੈ ਮਨਾਰ ਦੀ ਖਾੜੀ ਦਾ ਖੇਤਰ ਹੈ, ਜੈਵਿਕ ਰੱਖ ਖੇਤਰ ਹੈ ਔਰ ਡੰਗੋਰ ਇਸ ਖੇਤਰ ਦਾ ਮੁੱਖ ਜਾਨਵਰ ਹੈ। ਯਾਦ ਕਰ ਲਿਓ, ਇਹ ਮਨਾਰ ਦੀ ਖਾੜੀ ਦਾ ਮੁੱਖ ਜਾਨਵਰ ਡੰਗੋਰ ਹੈ। ਉਸ ਤੋਂ ਬਾਅਦ ਆ ਗਏ ਭਾਰਤ ਦੇ ਕੁਦਰਤੀ ਅਜੂਬੇ, ਜਿਹਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਆ ਗਈ ਹੈ, ਆਹ ਜੋ ਜਗ੍ਹਾ ਹੈ, ਜੋ ਆਹ ਹਰਾ ਜਿਹਾ ਪਾਣੀ ਖੜ੍ਹਾ ਗਾ, ਇਹ ਲੋਨਾਰ ਝੀਲ ਹੈ। ਇਹ ਮਹਾਰਾਸ਼ਟਰ ਦੇ ਬੁਲਡਾਣਾ ਜ਼ਿਲ੍ਹੇ ਵਿੱਚ ਮਿਲਦੀ ਹੈ, ਮਹਾਰਾਸ਼ਟਰ ਦੇ ਬੁਲਡਾਣਾ ਜ਼ਿਲ੍ਹੇ 'ਚ ਪਾਈ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਪੰਜਾਹ ਹਜ਼ਾਰ ਸਾਲ ਪਹਿਲਾਂ ਇੱਕ ਉਲਕਾ ਪਿੰਡ ਇੱਥੇ ਡਿੱਗਿਆ ਸੀ, ਜਿਹਦੇ ਕਰਕੇ ਇਹ ਇੱਕ ਡੂੰਘਾ ਥਾਂ ਬਣ ਗਿਆ ਔਰ ਇੱਥੇ ਫਿਰ ਇਹ ਜਿਹੜੀ ਝੀਲ ਹੈਗਾ ਉਹ ਹੋਂਦ ਵਿੱਚ ਆਈ ਔਰ ਅੱਜ ਵੀ ਇਹ ਪਾਣੀ ਨਾਲ ਭਰਦੀ ਹੈ ਔਰ ਇਹ ਕਾਫੀ ਰੰਗ ਬਦਲ ਜਾਂਦੀ ਹੈ, ਇਹਦੇ ਪਾਣੀ ਜਿਹੜਾ ਹੈਗਾ ਇਹ ਰੰਗ ਬਦਲ ਜਾਂਦਾ ਹੈ। ਅਗਲਾ ਆ ਗਿਆ ਜੀ ਤੁਹਾਡਾ ਬੋਰਾ ਦੀਆਂ ਗੁਫਾਵਾਂ। ਬੋਰਾ ਗੁਫਾਵਾਂ ਨੂੰ ਬੋਰਾ ਗੁਹਾਲੂ ਵੀ ਕਿਹਾ ਜਾਂਦਾ ਹੈ। ਇਹ ਪ੍ਰਾਦੀਪ ਦੇ ਪੂਰਬੀ ਤੱਟ ਤੇ ਸਥਿਤ ਅਰਾਕੂ ਘਾਟੀ ਦੀਆਂ ਅਨੰਤਗਿਰੀ ਦੀਆਂ ਪਹਾੜੀਆਂ ਵਿੱਚ ਸਥਿਤ ਆ। ਦੇਖੋ ਤੁਸੀਂ ਧਿਆਨ ਨਾਲ, ਬੜਾ ਹੀ ਸੋਹਣਾ ਸਥਾਨ ਹੈ, ਬੜਾ ਹੀ ਦੇਖਣ ਵਾਲਾ ਸਥਾਨ ਹੈ। ਇਹ ਆਂਧਰਾ ਪ੍ਰਦੇਸ਼ ਦੇ ਵਿਸ਼ਾਖਾਪਟਨਮ 'ਚ ਪੈਂਦਾ ਹੈ, ਠੀਕ ਹੈ। ਔਰ ਗੁਸ਼ਤਾਨੀ ਨਦੀ ਕਾਰਨ ਇਹ ਸਟੈਲੇਕਟਾਈਟ ਅਤੇ ਸਟੈਲੇਗਮਾਈਟ ਇੱਥੇ ਜਿਹੜੇ ਹੈਗੇ ਆ, ਦੇਖੋ ਚਟਾਨਾਂ ਦਾ ਨਿਰਮਾਣ ਹੋਇਆ ਹੈਗਾ ਔਰ ਇਹ ਸਮੁੰਦਰੀ ਤਲ ਤੋਂ ਸੱਤ ਸੌ ਪੰਜ, ਸੱਤ ਸੌ ਪੰਜ ਮੀਟਰ ਉੱਚਾ ਹੈ, ਸੱਤ ਸੌ ਪੰਜ ਮੀਟਰ ਉੱਚਾ ਹੈ। ਅੱਗੇ ਆ ਗਏ ਤੁਹਾਡੇ ਨਿਗੋਜ ਦੇ ਦਰਿਆਈ ਟੋਏ। ਆਹ ਪਿਕਚਰ ਦੇਖੋ, ਤੁਹਾਡੇ ਯਾਦ ਰਹਿ ਜਾਊਗਾ। ਆਹ ਦੇਖੋ, ਆਹ ਹੈ ਨਿਗੋਜ ਦੇ ਦਰਿਆਈ ਟੋਏ, ਇੱਥੇ ਟੋਏ ਮਿਲਦੇ ਆ ਕੁਦਰਤੀ ਰੂਪ ਦੇ ਵਿੱਚ। ਇਹ ਮਹਾਰਾਸ਼ਟਰ ਦੇ ਅਹਿਮਦਨਗਰ ਜ਼ਿਲ੍ਹੇ ਵਿੱਚ ਸਥਿਤ ਹੈ ਔਰ ਇੱਥੇ ਦਰਿਆ ਕੁਕੜੀ ਵਗਦਾ ਹੈ ਔਰ ਇਸ ਦਰਿਆ ਨੇ ਕੁਦਰਤੀ ਰੂਪ ਦੇ ਵਿੱਚ ਇੱਥੇ ਕੁਝ ਟੋਇਆਂ ਦਾ ਨਿਰਮਾਣ ਕੀਤਾ ਹੈ ਔਰ ਬਹੁਤ ਦੁਨੀਆ ਭਰ ਦੇ ਜਿਹੜੇ ਭੂਗੋਲ ਨੂੰ ਸਮਝਣ ਵਾਲੇ ਲੋਕ ਹੈ, ਉਹ ਇਹਦਾ ਅਧਿਐਨ ਕਰਨ ਲਈ ਆਉਂਦੇ ਹੈ ਕਿ ਆਖਰਕਾਰ ਇਹ ਨਦੀ ਨੇ ਕਿਵੇਂ ਟੋਏ ਬਣਾਏ ਹੈ। ਉਸ ਤੋਂ ਬਾਅਦ ਆ ਗਿਆ ਤੁਹਾਡਾ ਗੰਡੀਕੋਟਾ ਕੈਨੀਅਨ। ਕੈਨੀਅਨ ਦਾ ਮਤਲਬ ਹੁੰਦਾ ਹੈ ਡੂੰਘੀ ਖੱਡ, ਠੀਕ ਹੈ। ਦੇਖੋ, ਇੱਕ ਡੂੰਘੀ ਖੱਡ ਦੇ ਵਿੱਚ ਦਰਿਆ ਵਗ ਰਿਹਾ ਹੈ ਔਰ ਆਂਧਰਾ ਪ੍ਰਦੇਸ਼ ਦੇ ਜ਼ਿਲ੍ਹਾ ਕੜੱਪਾ ਵਿੱਚ ਸਥਿਤ ਹੈ ਔਰ ਇਹ ਅਮਰੀਕਾ ਦੇ ਗ੍ਰੈਂਡ ਕੈਨੀਅਨ ਵਰਗਾ ਬਿਲਕੁਲ ਹੈਗਾ ਔਰ ਇਹ ਤੀਹ ਫੁੱਟ ਡੂੰਘੀ ਖੱਡ ਹੈ ਜਿਹਦੇ ਵਿੱਚ ਪਾਣੀ ਵਗਦਾ ਹੈ ਔਰ ਇਹ ਇੱਕ ਹਜ਼ਾਰ ਸਾਲ ਤੋਂ ਵੱਧ ਪੁਰਾਣੀ ਹੈ। ਲਾਲ ਪੱਥਰ ਇਹਦੇ ਆਲੇ ਦੁਆਲੇ ਪਾਏ ਜਾਂਦੇ ਹੈ। ਉਸ ਤੋਂ ਬਾਅਦ ਆ ਗਈ ਲੋਕਾਟਕ ਝੀਲ। ਜੇ ਤੁਸੀਂ ਆਹ ਤਸਵੀਰ ਨੂੰ ਧਿਆਨ ਨਾਲ ਦੇਖੋ, ਇਹ ਲੋਕਾਟਕ ਝੀਲ ਹੈ, ਠੀਕ ਹੈ। ਲੋਕਾਟਕ ਝੀਲ ਇਹ ਮਨੀਪੁਰ ਵਿੱਚ ਸਥਿਤ ਹੈ। ਇਹ ਸਭ ਤੋਂ ਵੱਡੀ ਤਾਜ਼ੇ ਪਾਣੀ ਦੀ ਝੀਲ ਹੈ ਉੱਤਰ ਪੂਰਬ ਦੀ। ਇਸ ਝੀਲ ਆਪਣੇ ਇਹਦੇ ਮਸ਼ਹੂਰ ਹੈਗੀ ਹੈ ਆਪਣੇ ਉੱਪਰ ਤੈਰਦੀਆਂ ਜੜੀਆਂ ਬੂਟੀਆਂ ਲਈ। ਆ ਦੇਖੋ, ਇਹਦੇ ਉੱਪਰ ਬਹੁਤ ਸਾਰਾ ਘਾਹ, ਜੜੀਆਂ ਬੂਟੀਆਂ ਤੈਰ ਰਹੀਆਂ ਔਰ ਇਸ ਤਰ੍ਹਾਂ ਇੱਕ ਆਈਲੈਂਡ ਲੱਗਦਾ, ਇੱਕ ਟਾਪੂ ਲੱਗਦਾ ਔਰ ਬਹੁਤ ਖੂਬਸੂਰਤ ਪ੍ਰਤੀਤ ਹੁੰਦਾ ਗਾ। ਇਸ ਝੀਲ ਦੇ ਕੰਢੇ ਤੇ ਕਾਇਬੁਲ ਲੈਮਜ਼ੋ ਰਾਸ਼ਟਰੀ ਪਾਰਕ ਸਥਿਤ ਹੈ ਔਰ ਇਹ ਦੁਨੀਆ ਦਾ ਇੱਕੋ ਇੱਕ ਰਾਸ਼ਟਰੀ ਪਾਰਕ ਹੈ ਜੋ ਦਰਿਆ ਦੇ ਉੱਤੇ ਫਲੋਟ ਕਰਦਾ ਹੈ, ਤੈਰਦਾ ਹੈ। ਇਸ ਵਿੱਚ ਹਜ਼ਾਰਾਂ ਕਿਸਮ ਦੇ ਪੌਦੇ, ਪੰਛੀ ਅਤੇ ਜਾਨਵਰ ਪਾਏ ਜਾਂਦੇ ਹੈ। That is very important and beautiful biodiversity place in India. ਅਗਲਾ ਜਿਹੜਾ ਸਟੇਸ਼ਨ ਹੈ, ਅਗਲੀ ਜਗ੍ਹਾ, ਉਹ ਹੈ ਦੁੱਧ ਸਾਗਰ ਝਰਨਾ। ਦੇਖੋ ਤੁਸੀਂ, ਆਹ ਝਰਨਾ ਹੈ, ਇਹ ਚਾਰੇ ਪਾਸਿਓਂ ਆ ਆ ਰਿਹਾ ਹੈ। ਉੱਪਰ ਦੀ ਨਦੀ ਜੇ ਹੈਗੀ ਆ, ਪੁਲ ਦੇ ਉੱਤੋਂ ਦੀ ਗੱਡੀ ਲੰਘ ਰਹੀ ਹੈ ਔਰ ਇਹਦਾ ਨਾਂ ਹੈ ਦੁੱਧ ਸਾਗਰ ਝਰਨਾ। ਇਹ ਗੋਆ ਦੇ ਵਿੱਚ ਪੈਂਦਾ ਹੈ, ਨਦੀ ਮਾਂਡਵੀ ਉੱਤੇ ਬਣਦਾ। ਇਹ ਇੱਕ ਬਹੁਤ ਵੱਡਾ ਆਬਸ਼ਾਰ ਹੈ ਔਰ ਬਹੁਤ ਖੂਬਸੂਰਤ ਹੈ, ਲੋਕ ਇਸਨੂੰ ਵੇਖਣ ਜਾਂਦੇ ਹੈ ਔਰ ਸੱਠ ਕਿਲੋਮੀਟਰ ਇੱਕ ਗੱਡੀ ਦੀ ਲਾਈਨ ਮੰਡਗਾਓਂ ਬੇਲਗਾਵੀ ਰੇਲ ਮਾਰਗ 'ਤੇ ਪੈਂਦਾ ਹੈ। ਇਹ ਭਾਰਤ ਦਾ ਸਭ ਤੋਂ ਉੱਚਾ ਝਰਨਾ ਹੈ, ਤਿੰਨ ਸੌ ਦਸ ਮੀਟਰ ਉੱਚਾ ਹੈ ਅਤੇ ਤੀਹ ਮੀਟਰ ਚੌੜਾ ਹੈ ਔਰ ਇਹ ਝਰਨਾ ਭਗਵਾਨ ਮਹਾਂਵੀਰ ਜੰਗਲੀ ਜੀਵ ਰੱਖ ਅਤੇ ਮਲੋਮ ਰਾਸ਼ਟਰੀ ਪਾਰਕ ਪੱਛਮੀ ਘਾਟ ਵਿੱਚ ਸਥਿਤ ਹੈ। ਇਹ ਵੀ ਇੱਕ ਬਹੁਤ ਵਧੀਆ ਡਾਇ ਬਾਇਓਡਾਇਵਰਸਿਟੀ ਦੀ ਜਗ੍ਹਾ ਹੈ। ਔਰ ਅੱਗੇ ਆ ਗਿਆ ਤੁਹਾਡਾ ਚੁੰਬਕੀ ਪਹਾੜ। ਚੁੰਬਕੀ ਪਹਾੜ ਆਹ ਦੇਖੋ, ਆਹ ਜੋ ਜਗ੍ਹਾ ਹੈਗੀ ਆ, ਇਹ ਚੁੰਬਕੀ ਪਹਾੜ ਹੈ। ਕਿਹਾ ਜਾਂਦਾ ਹੈ ਕਿ ਇਸ ਵਿੱਚ ਗੁਰੂਤਾ ਸ਼ਕਤੀ ਹੈ, ਇਸ ਇਸ ਪਹਾੜ ਦੇ ਵਿੱਚ ਗੁਰੂਤਾ ਸ਼ਕਤੀ ਹੈ। ਮਤਲਬ ਇਹ ਲਦਾਖ ਵਿੱਚ ਸਥਿਤ ਹੈ, ਪਹਾੜਾਂ ਦੇ ਵਿੱਚ ਲਦਾਖ ਵਿੱਚ ਸਥਿਤ ਹੈ। ਇਸ ਦੇ ਕੋਲ ਜਦੋਂ ਕੋਈ ਕਾਰ ਲੈ ਕੇ, ਕੋਈ ਮੋਟਰਸਾਈਕਲ ਲੈ ਕੇ ਜਾਂਦਾ ਤਾਂ ਉਹ ਆਪਣੇ ਆਪ ਉਸ ਮੋਟਰਸਾਈਕਲ ਜਾਂ ਕਾਰ ਨੂੰ ਆਪਣੇ ਵੱਲ ਖਿੱਚ ਲੈਂਦੀ ਹੈ, ਜਿਵੇਂ ਚੁੰਬਕ ਕਿਸੇ ਵਸਤੂ ਨੂੰ ਖਿੱਚਦੀ ਹੈ। ਸੋ ਇਹ ਇੱਕ ਬਹੁਤ ਵਧੀਆ ਮੈਗਨੈਟਿਕ ਜਿਹੜਾ ਹੈਗਾ ਮਾਊਂਟੇਨ ਹੈਗਾ। ਸੋ ਇਸ ਤਰ੍ਹਾਂ ਇਸ ਤੋਂ ਬਾਅਦ ਕੁਝ ਡੈਫੀਨੇਸ਼ਨਸ ਹੈਗੀਆਂ ਇਸ ਲੈਸਨ ਦੀਆਂ, ਉਹ ਵੀ ਆਪਾਂ ਪੜ੍ਹ ਲੈਂਦੇ ਹਾਂ। ਇਕੋਟੋਨ, ਇਹ ਪੇਪਰ 'ਚ ਆ ਸਕਦੀ ਹੈ। ਇਕੋਟੋਨ ਦੀ ਪਰਿਭਾਸ਼ਾ ਦਿਓ। ਦੋ ਅਲੱਗ-ਅਲੱਗ ਪ੍ਰਜਾਤੀਆਂ ਦੇ ਦਰਮਿਆਨ ਜੋ ਤਬਦੀਲੀ ਦਾ ਜ਼ੋਨ ਹੈ। ਮੰਨ ਲਓ ਆਹ ਟੈਂਪਰੇਟ ਜ਼ੋਨ ਖਤਮ ਹੋ ਗਿਆ ਔਰ ਆਹ ਜਿਹੜਾ ਹੈਗਾ ਟਰੋਪੀਕਲ ਜ਼ੋਨ ਖਤਮ ਹੋ ਗਿਆ। ਜੋ ਇਹਦੇ ਵਿਚਾਲੇ ਜੋ ਜਿੱਥੇ ਤਬਦੀਲੀ ਹੋ ਰਹੀ ਹੈ, ਜਿੱਥੇ ਆਪਾਂ ਕਹਾਂਗੇ ਵਾਤਾਵਰਨ ਤਬਦੀਲ ਹੋ ਰਿਹਾ ਹੈ, ਜੀਵ ਜੰਤੂ, ਪੇੜ ਪੌਦੇ ਬਦਲ ਰਹੇ ਆ, ਉਹਨਾਂ ਦਾ ਉਹਨਾਂ ਦੀਆਂ ਫੀਚਰ ਬਦਲ ਰਹੀਆਂ, ਉਹਨੂੰ ਅਸੀਂ ਈਕੋਟੋਨ ਦਾ ਇਲਾਕਾ ਕਹਿੰਦੇ ਹਾਂ, ਠੀਕ ਹੈ। ਔਰ ਉਸ ਤੋਂ ਬਾਅਦ ਆ ਗਿਆ ਜੈਵਿਕ ਸੂਬਾ। ਜੈਵਿਕ ਸੂਬਾ ਕੀ ਹੁੰਦਾ ਹੈ? ਇਸ ਅਧੀਨ ਵਾਤਾਵਰਨ ਦੇ ਬਦਲਾਅ ਕਾਰਨ ਕਿਸੇ ਖਾਸ ਪ੍ਰਜਾਤੀ ਨੂੰ ਅਧਿਐਨ ਦਾ ਹਿੱਸਾ ਬਣਾਇਆ ਜਾਂਦਾ ਹੈ। ਯਾਨੀ ਕਿ ਉੱਤਰ ਪੱਛਮੀ, ਜਿਵੇਂ ਉਹਦੀ ਉਦਾਹਰਨ ਹੈਗੀ ਆ, ਉੱਤਰ ਪੱਛਮੀ ਹਿਮਾਲਿਆ ਅਤੇ ਸਤਲੁਜ ਦਰਿਆ ਦੇ ਦੋਨੇ ਪਾਸੇ ਜੋ ਫਰਕ ਮਹਿਸੂਸ ਕੀਤਾ ਜਾਂਦਾ ਹੈ, ਉਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਇਹ ਵੱਖਰੇ ਵੱਖਰੇ ਜੈਵਿਕ ਸੂਬੇ ਹੈ। ਔਰ ਲਾਸਟ ਆ ਗਿਆ ਬਾਇਓਮ। ਬਾਇਓਮ ਨੂੰ ਸਮਝਣਾ ਹੋਵੇ ਤਾਂ ਸਾਨੂੰ ਆਹ ਜਿਹੜਾ ਹੈਗਾ ਤਿਕੋਣ ਨੁਮਾ ਡਾਇਗਰਾਮ ਨਾਲ ਸਮਝ ਆ ਸਕਦਾ। ਜਿਵੇਂ ਕਿ ਆਹ ਜਿਵੇਂ ਕੋਈ ਰੇਨ ਫੋਰੈਸਟ ਹੈ, ਕੋਈ ਵਰਖਾ ਵਾਲਾ ਜੰਗਲ ਹੈ, ਆਹ ਉੱਪਰਲੇ ਪਾਸੇ ਟੈਂਪਰੇਟ ਫੋਰੈਸਟ ਹੈ, ਠੀਕ ਹੈ, ਆਹ ਅੱਗੇ ਟੈਗਾ ਫੋਰੈਸਟ ਹੈ, ਉੱਪਰਲੇ ਪਾਸੇ ਟੁੰਡਰਾ ਫੋਰੈਸਟ ਹੈ ਜਾਂ ਟੁੰਡਰਾ ਦਾ ਇਲਾਕਾ ਹੈ। ਜੋ ਉੱਪਰ ਨੂੰ ਜਾ ਰਿਹਾ ਹੈ, ਠੀਕ ਹੈ, ਠੰਡ ਤੋਂ ਗਰਮੀ ਵਾਲੇ ਸਥਾਨ ਨੂੰ ਜਾ ਰਹੇ ਹਾਂ ਅਸੀਂ, ਠੰਡ ਤੋਂ ਘੱਟ ਤਾਪਮਾਨ ਤੋਂ, ਸੌਰੀ, ਵੱਧ ਤਾਪਮਾਨ ਤੋਂ ਘੱਟ ਤਾਪਮਾਨ ਵੱਲ ਜਾ ਰਹੇ ਹਾਂ। ਜਿਵੇਂ ਕਿ ਟੁੰਡਰਾ ਦਾ ਖੇਤਰ ਬਹੁਤ ਗਰਮ ਹੈ, ਟੈਗਾ ਉਦੋਂ ਠੰਡਾ ਹੈ, ਸੌਰੀ, ਉਦੋਂ ਗਰਮ ਹੈ। ਟੁੰਡਰਾ ਦਾ ਖੇਤਰ ਜਿਹੜਾ ਹੈਗਾ ਉਹ ਬਹੁਤ ਠੰਡਾ ਹੈ, ਥੋੜ੍ਹਾ ਗਲਤ ਹੋ ਗਿਆ। ਟੈਗਾ ਦਾ ਜਿਹੜਾ ਜੰਗਲ ਹੈ ਉਹ ਉਸ ਤੋਂ ਗਰਮ ਹੈ, ਜਿਹੜਾ ਟੈਂਪਰੇਟ ਹੈ ਉਸ ਤੋਂ ਗਰਮ ਹੈ, ਔਰ ਸਭ ਤੋਂ ਗਰਮ ਰੇਨ ਫੋਰੈਸਟ ਦਾ ਇਲਾਕਾ ਹੁੰਦਾ ਹੈ। ਇਹ ਸਾਰੇ ਵੱਖਰੇ ਵੱਖਰੇ ਬਾਇਓਮ ਹੈ। ਉਮੀਦ ਹੈ ਤੁਹਾਨੂੰ ਇਹ ਸਾਰੇ, ਵੈਸੇ ਇਹ ਚੈਪਟਰ ਥੋੜ੍ਹਾ ਜਿਹਾ ਟਫ ਹੈ, ਥੋੜ੍ਹਾ ਜਿਹਾ ਜ- ਜਟਿਲ ਹੈ, ਔਰ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਸਾਰਾ ਸਮਝ ਆ ਗਿਆ ਹੋਊਗਾ ਔਰ ਤੁਸੀਂ ਇਹਨੂੰ ਪੂਰੇ ਧਿਆਨ ਨਾਲ ਸੁਣ ਲਓ, ਤੁਹਾਡੇ ਬਹੁਤ ਸਾਰੇ ਸਵਾਲ ਅਤੇ ਕਨਸੈਪਟ ਤੁਹਾਨੂੰ ਸਮਝ ਆ ਜਾਣਗੇ। ਧੰਨਵਾਦ।